ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਵਾਹਿਗੁਰੂ ਜੀ, ਇਹ ਇੱਥੇ ਟਟੀਹਰੀ ਹੈ ਵਾਹਿਗੁਰੂ ਜੀ, ਉਹਦੇ ਆਂਡੇ ਨੇ ਵਾਹਿਗੁਰੂ ਜੀ, ਉਹ ਖਲੋਤੀ ਤੇ ਵਾਹਿਗੁਰੂ ਆਹ ਉਹਦੇ ਆਂਡੇ ਨੇ। ਤੇ ਵਾਹਿਗੁਰੂ ਜੀ, ਇੱਥੇ ਜਾਨਵਰ ਆਂਦੇ, ਵਿਚਾਰੀ ਸਵੇਰ ਦੀ ਭੁੱਖੀ ਭਾਣੀ ਹੈ, ਕਿਤੇ ਜਾਂਦੀ ਕੋਈ ਨਹੀਂ ਆਂਡੇ ਛੱਡ ਕੇ। ਇੱਥੇ ਚੌਲ ਆਲੇ ਦੁਆਲੇ ਰੱਖ ਤੇ ਇੱਧਰ। ਨਹੀਂ, ਨਹੀਂ, ਆਂਡੇ ਤੇ ਨਹੀਂ। ਚੱਲ ਫੜ ਲੈ। ਵਾਹਿਗੁਰੂ ਜੀ, ਇਹ ਇੱਥੇ ਰੱਖ ਤੇ ਨੇ ਕਿ ਚੱਲ ਆਏਗੀ ਤੇ ਆਪਣਾ ਆਣ ਕੇ ਕਿਤੇ ਜਾਣ ਦੀ ਲੋੜ ਨਹੀਂ, ਪਾਣੀ ਵੀ ਰੱਖਤਾ ਹੈ, ਆਂਡਿਆਂ ਦੇ ਕੋਲ ਸੇਫ ਰਹੇਗੀ। ਵਾਹਿਗੁਰੂ ਜੀ, ਇੱਕ ਦੋ ਦਿਨ ਤੱਕ ਬੱਚੇ ਇਹਦੇ ਨਿਕਲ ਆਣੇ ਨੇ ਵਾਹਿਗੁਰੂ ਜੀ। ਉਹ ਵੇਖਦੀ ਪਈ ਕਿ ਸ਼ਾਇਦ ਮੇਰੇ ਆਂਡੇ ਚੱਕਣ ਆਏ ਨੇ। ਮੈਂ ਕਿਹਾ ਦੇਖਦਾ ਪਿਆ, ਮੈਂ ਅੱਗੇ ਰਹਿਰਾਸ ਕਰਦਾ ਪਿਆ ਵਾਹਿਗੁਰੂ ਜੀ ਇੱਥੇ, ਤੇ ਮੈਂ ਦੇਖਿਆ, ਮੈਂ ਕਿਹਾ ਚਲੋ ਸਵੇਰ ਦੀ ਵਿਚਾਰੀ ਭੁੱਖੀ ਭਾਣੀ ਹੋਣੀ, ਤੇ ਥੋੜ੍ਹੇ ਚੌਲ ਤੇ ਥੋੜ੍ਹਾ ਪਾਣੀ। ਵਾਹਿਗੁਰੂ ਜੀ, ਜਿੰਨਾ ਹੋ ਸਕਦਾ ਤੁਸੀਂ ਵੀ ਇਹ ਪੁੰਨ ਦਾਨ ਪੰਛੀਆਂ ਦਾ ਕਰੋ, ਗਰਮੀ ਬਹੁਤ ਹੈ ਵਾਹਿਗੁਰੂ ਜੀ, ਬਹੁਤ ਸਕੂਨ ਮਿਲਦਾ ਹੈ ਵਾਹਿਗੁਰੂ ਜੀ। ਤੇ ਅੱਗੇ ਵੀ ਸਾਨੂੰ ਇਹ ਪੁੰਨ ਦਾ ਅੱਗੇ ਹਿਸਾਬ ਬਹੁਤ ਵਧੀਆ ਹੋਏਗਾ ਵਾਹਿਗੁਰੂ। ਚੜ੍ਹਦੀ ਕਲਾ ਚ ਰਹੋ ਵਾਹਿਗੁਰੂ। ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।